ਜਿਹੜੇ ਕੇਸ ਦੇ ਉੱਪਰ ਅੱਖ ਰਹਿੰਦੀ ਹੈ, ਨਿਗਾਹ ਰਹਿੰਦੀ ਹੈ ਵੀ ਇੱਕ ਮਾਸੂਮ ਜਿਹੜਾ ਬੱਚਾ ਅਹ, ਜਿਹੜਾ ਕਿ ਭਵਕੀਰਤ ਸਿੰਘ, ਜਿਹੜਾ ਕਿ ਇਸ ਜਸਪ੍ਰੀਤ ਸਿੰਘ ਅਤੇ ਹੋਰ ਸਾਥੀਆਂ ਵੱਲੋਂ ਅਗਵਾ ਕੀਤਾ ਜਾਂਦਾ ਹੈ। ਸੋ ਅਸਲ ਵਿੱਚ ਅਮ, ਸਾਰੀ ਤੁਸੀਂ ਅਹ, ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਦੇਖਦੇ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਜਿਹੜਾ ਬੱਚਾ ਅਗਵਾ ਹੋਇਆ, ਕਿਸ ਤਰ੍ਹਾਂ ਪੁਲਿਸ ਨੇ ਬਰਾਮਦ ਕੀਤਾ। ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਮਲੇਰਕੋਟਲਾ ਪੁਲਿਸ, ਪਟਿਆਲਾ ਪੁਲਿਸ ਅਤੇ ਅ, ਖੰਨਾ ਪੁਲਿਸ ਨੇ ਰਲ ਕੇ ਸਾਂਝੇ ਤੌਰ ਤੇ ਇੱਕ ਜਿਹੜਾ ਕਿ ਐਨਕਾਊਂਟਰ ਕੀਤਾ, ਜਿਸ ਵਿੱਚ ਜਸਪ੍ਰੀਤ ਨੂੰ ਜਿਹੜਾ ਕਿ ਮਾਰ ਦਿੱਤਾ ਗਿਆ ਅਤੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪਿੰਡ ਵਾਸੀਆਂ ਦੇ ਹੇਠ ਭਰਵੇਂ ਮੀਂਹ ਦੇ ਵਿੱਚ ਜਿਹੜਾ ਕਿ ਇਸ ਸਮੇਂ ਜਸਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਸੰਸਕਾਰ ਕੀਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, Rozana Spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਗਾਲਾ। ਸੋ ਪਿਛਲੇ ਦਿਨੀ ਜਿਹੜਾ ਕਿ ਪਿੰਡ ਸੀਆਂ ਦੌਦ ਵਿੱਚ ਇੱਕ ਬੱਚਾ ਅਗਵਾ ਹੋਇਆ ਸੀ, ਜਿਸ ਨੂੰ ਲੈ ਕੇ ਜਸਪ੍ਰੀਤ ਨਾਮ ਦੇ ਇੱਕ ਨੌਜਵਾਨ ਦਾ ਐਨਕਾਊਂਟਰ ਕੀਤਾ ਗਿਆ ਸੀ। ਸੋ ਇਸ ਸਮੇਂ ਤਸਵੀਰਾਂ ਦੇਖ ਲਓ ਤੁਸੀਂ, ਤਸਵੀਰਾਂ ਦੇ ਵਿੱਚ ਕਿ ਅਹ, ਜਿਹੜਾ ਕਿ ਜਸਪ੍ਰੀਤ ਨੌਜਵਾਨ ਆ, ਜਿਸ ਦਾ ਕਿ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਸੀ, ਉਸ ਨੌਜਵਾਨ ਦੀ ਮ੍ਰਿਤਕ ਦੇਹ ਪਿੰਡ ਅਹ, ਜਿਹੜੀ ਕਿ ਲੈ ਕੇ ਆਂਦੀ ਗਈ ਹੈ। ਸੋ ਦੱਸ ਦਈਏ ਕਿ ਖੰਨਾ ਪੁਲਿਸ ਦੇ ਅ, ਪਹਿਲਾਂ ਕਾਫੀ ਮੁਲਾਜ਼ਮ ਪਹੁੰਚਦੇ ਨੇ। ਮੁਲਾਜ਼ਮ ਪਹੁੰਚਣ ਤੋਂ ਬਾਅਦ ਲਗਾਤਾਰ ਜਿਹੜੀ ਕਿ ਬਾਰਿਸ਼ ਵੀ ਉਸ ਸਮੇਂ ਸ਼ੁਰੂ ਹੁੰਦੀ ਆ, ਭਰਦੇ ਮੀਂਹ ਦੇ ਵਿੱਚ, ਬਾਰਿਸ਼ ਦੇ ਵਿੱਚ ਜਿਹੜਾ ਕਿ ਜਸਪ੍ਰੀਤ ਦਾ ਉਸ ਦੇ ਪਿੰਡ ਸੀਹਾਂ ਦੌਦ ਵਿੱਚ ਜਿਹੜਾ ਕਿ ਇਸ ਸਮੇਂ ਅੰਤਮ ਸੰਸਕਾਰ ਹੋ ਰਿਹਾ ਹੈ। ਦੱਸ ਦਈਏ ਤਾਂ ਕਿ ਜਿਹੜਾ ਕਿ ਜਸਪ੍ਰੀਤ ਦਾ ਜਿਹੜੀ ਮ੍ਰਿਤਕ ਦੇਹ ਆ, ਉਹ ਅ, ਘਰੇ ਨਹੀਂ ਲੈ ਕੇ ਆਂਦੀ ਗਈ, ਕਿਉਂਕਿ ਪੁਲਿਸ ਨੂੰ ਸ਼ਾਇਦ ਖਦਸ਼ਾ ਹੋ ਸਕਦਾ ਵੀ ਕੋਈ ਮਾਹੌਲ ਜਿਹੜਾ ਤਣਾਅਪੂਰਨ ਨਾ ਹੋ ਜਾਵੇ। ਇਸ ਸਮੇਂ ਵੀ ਅ, ਜ਼ਿਆਦਾਤਰ ਪੁਲਿਸ ਦੇ ਅਧਿਕਾਰੀ ਤੁਸੀਂ ਦੇਖ ਰਹੇ ਹੋ, ਪੁਲਿਸ ਦੇ ਅਧਿਕਾਰੀ ਜਿਹੜੇ ਕਿ ਅ, ਆਲੇ ਦੁਆਲੇ ਹਨ ਡੈੱਡ ਬੋਡੀ ਦੇ। ਲਗਭਗ ਸਾਢੇ ਸੱਤ ਦਾ ਟਾਈਮ ਸਮਾਂ ਜਿਹੜਾ ਹੋ ਚੁੱਕਾ ਹੈ ਤੇ ਵਰਦਾ ਮੀਂਹ ਹੈ, ਪੂਰਾ ਮੀਂਹ ਜਿਹੜਾ ਇਸ ਸਮੇਂ ਪੈ ਰਿਹਾ ਹੈ ਪਿੰਡ ਸੀਹਾਂ ਦੌਦ ਦੇ ਵਿੱਚ, ਤੇ ਜਸਪ੍ਰੀਤ ਦੀ ਜਿਹੜੀ ਮ੍ਰਿਤਕ ਦੇਹ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਕਿ ਅੱਗ ਦੇ ਹਵਾਲੇ ਕੀਤੀ ਜਾਵੇਗੀ। ਸੋ ਕਾਫੀ ਵੱਡੀ ਘਟਨਾ ਪੂਰੇ ਸੰਸਾਰ ਦੀ ਜਿਹੜੀ ਕਿ ਅ, ਇਸ ਜਿਹੜੇ ਕੇਸ ਦੇ ਉੱਪਰ ਅੱਖ ਰਹਿੰਦੀ ਹੈ, ਨਿਗਾਹ ਰਹਿੰਦੀ ਹੈ ਵੀ ਇੱਕ ਮਾਸੂਮ ਜਿਹੜਾ ਬੱਚਾ ਅ, ਜਿਹੜਾ ਕਿ ਭਵਕੀਰਤ ਸਿੰਘ, ਜਿਹੜਾ ਕਿ ਇਸ ਜਸਪ੍ਰੀਤ ਸਿੰਘ ਅਤੇ ਹੋਰ ਸਾਥੀਆਂ ਵੱਲੋਂ ਅਗਵਾ ਕੀਤਾ ਜਾਂਦਾ ਹੈ। ਸੋ ਅਸਲ ਵਿੱਚ ਅਮ, ਸਾਰੀ ਤੁਸੀਂ ਅ, ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਦੇਖਦੇ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਜਿਹੜਾ ਬੱਚਾ ਅਗਵਾ ਹੋਇਆ, ਕਿਸ ਤਰ੍ਹਾਂ ਪੁਲਿਸ ਨੇ ਬਰਾਮਦ ਕੀਤਾ। ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਮਲੇਰਕੋਟਲਾ ਪੁਲਿਸ, ਪਟਿਆਲਾ ਪੁਲਿਸ ਅਤੇ ਅ, ਖੰਨਾ ਪੁਲਿਸ ਨੇ ਰਲ ਕੇ ਸਾਂਝੇ ਤੌਰ ਤੇ ਇੱਕ ਜਿਹੜਾ ਕਿ ਐਨਕਾਊਂਟਰ ਕੀਤਾ, ਜਿਸ ਵਿੱਚ ਜਸਪ੍ਰੀਤ ਨੂੰ ਜਿਹੜਾ ਕਿ ਮਾਰ ਦਿੱਤਾ ਗਿਆ ਅਤੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਸ ਸਮੇਂ ਸਮੂਹ ਖੰਨਾ ਪੁਲਿਸ ਜਿਹੜੀ ਕਿ ਇਸ ਸਮੇਂ ਪਹੁੰਚ ਚੁੱਕੀ ਹੈ ਅਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਭਾਰੀ ਪੁਲਿਸ ਫੋਰਸ ਦੇ ਬਲ ਹੇਠ, ਪਿੰਡ ਵਾਸੀਆਂ ਦੇ ਹੇਠ ਭਰਵੇਂ ਮੀਂਹ ਦੇ ਵਿੱਚ ਜਿਹੜਾ ਕਿ ਇਸ ਸਮੇਂ ਜਸਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਸੰਸਕਾਰ ਕੀਤਾ ਜਾ ਰਿਹਾ ਹੈ। ਸੋ ਪਰਿਵਾਰ ਦਾ, ਮਾਂ ਦਾ, ਪਿਓ ਦਾ, ਦਾਦੇ ਦਾ ਰੋ ਰੋ ਕੇ ਬੁਰਾ ਹਾਲ ਹੈ ਵੀ ਕੀ ਸੋਚਿਆ ਸੀ ਪੁੱਤ ਕੈਨੇਡਾ ਤੋਂ ਆਊਗਾ, ਪਰ ਕੀ ਪਤਾ ਸੀਗਾ ਕਿ ਪ- ਜਿਹੜਾ ਪੁੱਤ ਦੀ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਸ ਤਰ੍ਹਾਂ ਅਹ, ਨੂੰ ਦੇਖਣ ਨੂੰ ਮਿਲਣਗੇ। ਸੋ ਕਾਫੀ ਮਾੜੇ ਹਾਲਾਤ ਨੇ ਮਾਂ ਦੇ, ਰੋ ਕੇ ਬੱਚੇ ਅਹ, ਦੇ ਪਿਤਾ ਦੇ, ਦਾਦਾ ਦੇ। ਸੋ ਕਾਫੀ ਮਾੜੇ ਹਾਲਾਤ ਨੇ ਇਸ ਸਮੇਂ, ਜਿਹੜੇ ਕਿ ਪਿੰਡ ਸੀਆਂ ਦੌਦ ਤੋਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ। ਬਸ।
ਸਾਈਡ ਦੇ ਦੋ ਮਾੜੀ ਸਾਈਡ ਬਾਈ, ਸਾਈਡ ਦਿਓ, ਸਾਈਡ ਦੇ ਦਿਓ ਮਾੜੀ।
ਪਾਣੀ ਹੈਗਾ ਕਿਸੇ ਕੋਲ? ਪਾਣੀ ਲੈ ਕੇ ਆਇਆ? ਪਾਣੀ ਨਹੀਂ ਹੈਗਾ ਕਿਸੇ ਕੋਲੇ।
।
ਸੋ ਇਹ ਉਹੀ ਟਰੈਕਟਰ ਹੈ ਜਿਹੜਾ ਕਿ ਜਸਪ੍ਰੀਤ ਦਾ ਟਰੈਕਟਰ, ਜਿਹੜਾ ਕਿ ਕਦੇ ਜਸਪ੍ਰੀਤ ਨੇ ਚਾਵਾਂ ਦੇ ਨਾਲ ਲਿਆ ਸੀ, ਪਰ ਕੀ ਪਤਾ ਸੀਗਾ ਵੀ ਜਿਹੜਾ ਇਹ ਹੋਰ ਟਰੈਕਟਰ ਦੇ ਲਾਈਟਾਂ ਦੇ ਹੇਠ ਹੀ ਭਰ ਜਵਾਨੀ ਵਿੱਚ ਜਸਪ੍ਰੀਤ ਦਾ ਅੰਤਿਮ ਸੰਸਕਾਰ ਹੋਵੇਗਾ। ਸੋ ਪੁੱਤਾਂ ਵਾਂਗੂ ਪਾਲਿਆ ਹੋਇਆ ਉਹ ਟਰੈਕਟਰ ਜਸਪ੍ਰੀਤ ਦਾ ਜਸਪ੍ਰੀਤ ਨੂੰ ਚਾਨਣ ਦੇ ਰਿਹਾ ਹੈ, ਕਿਉਂਕਿ ਇਸ ਸਮੇਂ ਹਨੇਰੇ ਦੇ ਵਿੱਚ, ਮੀਂਹ ਦੇ ਵਿੱਚ ਜਸਪ੍ਰੀਤ ਦਾ ਜਿਹੜਾ ਕਿ ਅੰਤਿਮ ਸੰਸਕਾਰ ਸਮੂਹ ਖੰਨਾ ਪੁਲਿਸ ਦੀ ਦੇਖ ਰੇਖ ਹੇਠ ਹੋ ਰਿਹਾ ਹੈ। ਸੋ ਕਾਫੀ ਜਿਹੜੀਆਂ ਕਿ ਪਰਿਵਾਰ ਲਈ ਭਾਵੁਕ ਦੇਣ ਵਾਲੀਆਂ ਇਹ ਤਸਵੀਰਾਂ ਨੇ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਖੁਲਾਸੇ ਨਿਕਲ ਕੇ ਸਾਹਮਣੇ ਆਉਂਦੇ ਨੇ।